ਲੋਕਾਂ ਨੇ ਜੇ ਸਾਨੂੰ ਪਿਆਰ ਦਿੱਤਾ, ਇਸ ਪਿਆਰ ਦੇ ਨਾਲ ਨਾਲ ਲੋਕਾਂ ਨੇ ਬਹੁਤੇ ਲੋਕਾਂ ਦੇ ਭੁਲੇਖੇ ਵੀ ਕੱਢੇ ਆ। ਇੱਕ ਉਹਨੂੰ ਕੋਈ ਇੱਕ ਨਾਰਮਲ ਬੰਦਾ ਵੀ, ਕੋਈ ਪਿੰਡ ਦਾ ਜਿਹੜਾ ਮੈਂਬਰ ਵੀ ਨਹੀਂ, ਉਹ ਸ਼ਾਮਲ ਵੀ ਉਹਦੇ ਤੋਂ ਚੜ੍ਹ ਕੇ ਕਰਾ ਰਹੇ ਆ ਉੱਤੋਂ ਦੀ ਹੋ ਹੋ ਕੇ। ਹੁਣ ਤੁਸੀਂ ਇਹ ਦੇਖੋ ਪੁੱਛ ਪ੍ਰਤੀਤ ਕੀ ਆ। ਜਿਹੜੇ ਇਹਦੇ ਸਿਰ ਤੇ ਬੜਕਾਂ ਮਾਰਦੇ ਸੀ ਨਾ, ਜਿਹੜੇ ਇਹਦੇ ਮਗਰ ਲੱਗੇ ਫਿਰਦੇ ਸੀ, ਖੌਰੇ ਅਸੀਂ ਟਿਕਟਾਂ ਲਿਆਵਾਂਗੇ ਭਾਈ, ਰਾਜਾ ਵੜਿੰਗ ਨੂੰ ਟਿਕਟ ਮਿਲ ਗਈ ਤਾਂ ਹੀ ਕਹਿ ਦਿਓ। ਇਹ ਤਾਂ ਜਿਵੇਂ ਪਹਿਲਾਂ ਯੂਥ ਕਾਂਗਰਸ ਚੋਂ ਲਾਹਿਆ ਸੀ ਨਾ, ਆਪਾਂ ਤਾਂ ਪਹਿਲੇ ਦਿਨ ਹੀ ਇਹ ਗੱਲ ਕਹਿਤੀ ਸੀ ਜਦੇ ਆਪਾਂ ਨੂੰ ਕੱਢਿਆ ਸੀ ਵੀ ਪੁੱਤ ਮੇਰਾ, ਜਿਵੇਂ ਤੈਨੂੰ ਯੂਥ ਕਾਂਗਰਸ ਚੋਂ ਜਲੀਲ ਕਰਕੇ ਲਾਹਿਆ ਸੀ ਨਾ, ਉਸੇ ਤਰ੍ਹਾਂ ਤੈਨੂੰ ਪੰਜਾਬ ਦੀ ਪ੍ਰਧਾਨਗੀ ਤੋਂ ਲੋਕ ਲਾਹੁਣਗੇ।
ਬਰਾੜ ਸਾਹਿਬ, ਪ੍ਰੋਗਰਾਮ ਸ਼ੁਰੂ ਹੁੰਦਾ ਤਾਂ ਜਗਸੀਰ ਸਿੰਘ ਬ- ਜਿਹੜਾ ਸਰਪੰਚ ਸੀ ਇੱਥੋਂ ਦੇ, ਤੁਸੀਂ ਉਹਨਾਂ ਨੂੰ ਮਿਸ ਕੀਤਾ। ਜਦੋਂ ਹੁਣ ਮੈਂ ਗੱਲ ਕਰਨ ਲੱਗਾ ਉਦੋਂ ਤੁਸੀਂ ਉਹਨਾਂ ਨੂੰ ਮਿਸ ਕੀਤਾ, ਪਰ ਸੁੱਖੇ ਹੋਣਾਂ ਤੋਂ ਨਿਸ਼ਾਨੇ ਲਾਏ ਆ।
ਜੇ ਕੋਈ ਸਾਡੇ ਨਾਲੋਂ ਪਾਸੇ ਹੋਇਆ, ਇਸ ਗੱਲ ਦੀ ਫਿਕਰਮੰਦੀ ਉਹਨੂੰ ਹੋਣੀ ਚਾਹੀਦੀ ਆ।
ਸਾਡੇ ਨਾਲ ਕਮਲਜੀਤ ਸਿੰਘ ਬਰਾੜ ਨੇ, ਦਰਸ਼ਨ ਸਿੰਘ ਬਰਾੜ ਦੇ ਸੁਪੁੱਤਰ ਨੇ, ਗੱਲਬਾਤ ਕਰਦਾ ਉਹਨਾਂ ਨਾਲ। ਪਿੰਡ ਲੰਗਿਆਣਾ ਵਿੱਚ ਮੀਟਿੰਗ ਕਰ ਰਹੇ ਨੇ ਲਗਾਤਾਰ, ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ। ਬਰਾੜ ਸਾਹਿਬ, ਅੱਜ ਲੰਗਿਆਣੇ ਪਹੁੰਚੇ ਹੋ, ਅੱਜ ਜਿਹੜੀ ਫੁੱਲਾਂ ਦੀ ਵਰਖਾ ਹੋਈ ਆ, ਜਿਹੜਾ ਵੱਖਰਾ ਹੀ ਜਿਹੜਾ ਤੁਹਾਡਾ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਿੰਡ ਲੰਗਿਆਣਾ ਨਵਾਂ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਪਹਿਲਾਂ ਤੋਂ ਪਿਆਰ ਦਿੰਦੇ ਆਏ ਆ ਤੇ ਅੱਜ ਇੱਕ ਕਮੀ ਵੀ ਮਹਿਸੂਸ ਹੋਈ ਸਾਨੂੰ। ਸਾਡਾ ਸਰਪੰਚ ਹੁੰਦਾ ਇਸ ਦਾ ਜਗਸੀਰ ਸਿੰਘ, ਬਹੁਤ ਚੰਗੀ ਸ਼ਖਸੀਅਤ ਸੀਗੀ, ਲੋਕਾਂ ਦਾ ਲੀਡਰ ਸੀਗਾ, ਉਹ ਅੱਜ ਸਾਡੇ ਵਿੱਚ ਨਹੀਂ ਹੈਗਾ। ਅੱਜ ਉਹਦੀ ਕਮੀ ਸਾਨੂੰ ਮਹਿਸੂਸ ਹੋਈ ਹੈ ਤੇ ਲੋਕਾਂ ਨੇ ਇਹ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਲੋਕਾਂ ਨੇ ਕਿੰਨਾ ਪਿਆਰ ਦਿੱਤਾ। ਲੋਕਾਂ ਨੇ ਜੇ ਸਾਨੂੰ ਪਿਆਰ ਦਿੱਤਾ, ਇਸ ਪਿਆਰ ਦੇ ਨਾਲ ਨਾਲ ਲੋਕਾਂ ਨੇ ਬਹੁਤੇ ਲੋਕਾਂ ਦੇ ਭੁਲੇਖੇ ਵੀ ਕੱਢੇ ਆ। ਤੇ ਕਿਉਂਕਿ ਇਹ ਕਦੇ ਵੀ ਨਹੀਂ ਸੋਚਣਾ ਚਾਹੀਦਾ ਕਿ ਕੋਈ ਹਲਕਾ ਜਾਂ ਕੋਈ ਪਿੰਡ ਮੇਰੀ ਮਲਕੀਅਤ ਆ ਨਿੱਜੀ, ਇਹ ਸਿਰਫ ਉਹਨਾਂ ਦਾ ਹੁੰਦਾ ਹੈ ਲੋਕਾਂ ਦੀ, ਜਿਹੜੇ ਲੋਕ ਪਿਆਰ ਕਰਦੇ, ਜਿਹੜੇ ਲੋਕਾਂ ਦਾ ਸਾਥ ਦਿੰਦੇ, ਲੋਕ ਉਹਨਾਂ ਦੇ ਨਾਲ ਹੁੰਦੇ ਆ। ਤੇ ਜੇ ਕਹਿ ਦਈਏ ਵੀ ਜੇ ਕੋਈ ਕੋਈ ਵੀ ਬੰਦਾ ਉੱਠ ਕੇ ਕਹੇ ਕਿ ਸਾਰਾ ਪਿੰਡ ਮੇਰੀ ਮੁੱਠੀ 'ਚ ਨਹੀਂ, ਲੋਕ ਤੁਹਾਡੇ ਆਪਦੇ ਆ, ਲੋਕ ਸਾਡੇ ਆਪਣੇ ਆ, ਲੋਕ ਸਾਡੇ ਨਾਲ ਨਿੱਜੀ ਤੌਰ ਤੇ ਜੁੜੇ ਹੋਏ ਨੇ, ਹਰੇਕ ਬੰਦੇ ਨਾਲ, ਹਰੇਕ ਘਰ ਦੇ ਹਰੇਕ ਬਸ਼ਿੰਦੇ ਨਾਲ ਸਾਡੇ ਪਰਿਵਾਰਕ ਸੰਬੰਧ ਨੇ। ਸੋ ਇਸ ਕਰਕੇ ਇਹ ਇਹ ਤਾਂ ਹਰੇਕ ਪਿੰਡ ਦੇ ਵਿੱਚ ਹੀ ਤੁਹਾਨੂੰ ਇਸ ਤਰ੍ਹਾਂ ਦਾ ਮਾਨ ਸਨਮਾਨ ਮਿਲੂਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਬਰਾੜ ਸਾਹਿਬ, ਅ, ਪ੍ਰਧਾਨ ਰਾਜਾ ਵੜਿੰਗ ਤੋਂ ਬਿਨਾਂ ਹੀ ਜਿਹੜੀਆਂ ਕਾਂਗਰਸ ਵਾਪਸੀਆਂ ਕਰਾਈਆਂ ਜਾ ਰਹੀਆਂ ਤੇ ਪਤਾ ਲੱਗਿਆ ਵੀ ਤੁਹਾਡੇ ਨਾਲ ਵੀ ਕਹਿੰਦੇ ਗੱਲਬਾਤ ਚੱਲ ਰਹੀ ਹੈ ਕਾਂਗਰਸ ਦੀ, ਕਿੱਥੇ ਕੁ ਤੱਕ ਗੱਲ ਸਹੀ ਹੈ?
ਤੁਸੀਂ ਇਹ ਦੇਖੋ ਹੁਣ ਵੀ ਹੈਰਾਨੀ ਵਾਲੀ ਗੱਲ ਹੈ ਇਹ ਵੀ ਕਾਂਗਰਸ ਦਾ ਪ੍ਰਧਾਨ ਤੇ ਉਹਨੂੰ ਕੋਈ ਇੱਕ ਨਾਰਮਲ ਬੰਦਾ ਵੀ, ਕੋਈ ਪਿੰਡ ਦਾ ਜਿਹੜਾ ਮੈਂਬਰ ਵੀ ਨਹੀਂ, ਉਹ ਸ਼ਾਮਲ ਵੀ ਉਹਦੇ ਤੋਂ ਚੜ੍ਹ ਕੇ ਕਰਾ ਰਹੇ ਆ ਉੱਤੋਂ ਦੀ ਹੋ ਹੋ ਕੇ। ਹੁਣ ਤੁਸੀਂ ਇਹ ਦੇਖੋ ਪੁੱਛ ਪ੍ਰਤੀਤ ਕੀ ਆ। ਜਿਹੜੇ ਇਹਦੇ ਸਿਰ ਤੇ ਬੜਕਾਂ ਮਾਰਦੇ ਸੀ ਨਾ, ਜਿਹੜੇ ਇਹਦੇ ਮਗਰ ਲੱਗੇ ਫਿਰਦੇ ਸੀ, ਖੌਰੇ ਅਸੀਂ ਟਿਕਟਾਂ ਲਿਆਵਾਂਗੇ ਭਾਈ, ਰਾਜਾ ਵੜਿੰਗ ਨੂੰ ਟਿਕਟ ਮਿਲ ਗਈ ਤਾਂ ਹੀ ਕਹਿ ਦਿਓ, ਆਪ ਨੂੰ ਐਮਐਲਏ ਟਿਕਟ ਮਿਲ ਜੇ ਤਾਂ ਕਹਿ ਦਿਓ। ਜਿੱਥੋਂ ਤੱਕ ਮੇਰੀ ਸ਼ਮੂਲੀਅਤ ਦੀ ਗੱਲ ਆ, ਮੈਨੂੰ ਜ਼ਰੂਰ, ਮੈਂ ਝੂਠ ਨਹੀਂ ਮਾਰਦਾ, ਮੈਨੂੰ ਫੋਨ ਆਇਆ ਸੀਗਾ ਜ਼ਰੂਰ। ਉਹ ਵੱਡੇ ਆਗੂ ਆ ਸਾਡੇ, ਬਹੁਤ ਸਤਿਕਾਰਯੋਗ ਨੇ ਆਗੂ, ਉਹ ਇਮਾਨਦਾਰ ਬੰਦੇ ਆ ਜਿਨ੍ਹਾਂ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਕਿਹਾ, ਕਮਲ ਜੀ ਤੇਰਾ ਮਨ ਕੀ ਆ ਯਾਰ, ਆ ਜਾ।
ਉਹ ਕਿਉਂ ਚਾਹੁੰਦੇ ਸੀ? ਉਹ ਚਾਹੁੰਦੇ ਸੀ ਵੀ ਇਹਦੇ ਉੱਤੋਂ ਦੀ ਲਿਆ ਕੇ ਇਹਨੂੰ ਵੀ ਸ਼ਾਮਲ ਕਰਕੇ ਤੇ ਇਹਦੀ ਅੜ ਭੰਨੀਏ, ਵੀ ਇਹਨੂੰ ਬੇਗੈਰਤ ਬੰਦੇ ਨੂੰ ਇੰਨਾ ਜਲੀਲ ਕਰਕੇ ਕਿ ਆਪ ਛੱਡ ਕੇ ਭੱਜੇ। ਪਰ ਇਹ 'ਚ ਗੈਰਤ ਹੈ ਨਹੀਂ, ਨੇ ਆਪ ਨਹੀਂ ਛੱਡਣਾ। ਇਹ ਤਾਂ ਜਿਵੇਂ ਪਹਿਲਾਂ ਯੂਥ ਕਾਂਗਰਸ ਚੋਂ ਲਾਇਆ ਸੀ ਨਾ, ਆਪਾਂ ਤਾਂ ਪਹਿਲੇ ਦਿਨ ਹੀ ਇਹ ਗੱਲ ਕਹਿਤੀ ਸੀ ਜਦੇ ਆਪਾਂ ਨੂੰ ਕੱਢਿਆ ਸੀ ਵੀ ਪੁੱਤ ਮੇਰਾ, ਜਿਵੇਂ ਤੈਨੂੰ ਯੂਥ ਕਾਂਗਰਸ ਚੋਂ ਜਲੀਲ ਕਰਕੇ ਲਾਇਆ ਸੀ ਨਾ, ਉਸੇ ਤਰ੍ਹਾਂ ਤੈਨੂੰ ਪੰਜਾਬ ਦੀ ਪ੍ਰਧਾਨਗੀ ਤੋਂ ਲੋਕ ਲਾਉਣਗੇ। ਮੈਂ ਜ਼ਿਕਰ ਨਹੀਂ ਕਰਿਆ ਅੱਗੇ ਵੀ ਮੁਕਤਸਰ ਸਾਹਿਬ ਦੇ ਵਿੱਚੋਂ ਬਰਾੜ ਪਰਿਵਾਰ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਤੀ, ਅਕਾਲੀਆਂ ਦੇ ਨਾਲ ਸਮਝੌਤਾ ਕਰਕੇ ਉਹਨਾਂ ਦੀ ਵਾਈਸ ਚੇਅਰਪਰਸਨ ਬਣਾਤੀ ਅਕਾਲੀ ਦਲ ਦੀ। ਇਹ ਸਮਝੌਤਿਆਂ ਵਾਲੇ ਲੀਡਰ ਆ, ਸਮਝੌਤੇ ਲੰਬਾ ਸਮਾਂ ਨਹੀਂ ਚੱਲਦੇ ਹੁੰਦੇ। ਲੀਡਰ ਲੰਬਾ ਸਮਾਂ ਉਹ ਚੱਲਦੇ ਜਿਹੜੇ ਲੋਕਾਂ ਦੇ ਦਿਲਾਂ 'ਚ ਵੱਸਦੇ ਆ।
ਬਰਾੜ ਸਾਹਿਬ, ਜਿਵੇਂ ਵੈਰੋਕੇ ਮੀਟਿੰਗ ਹੁੰਦੀ ਆ, ਉਸ ਤੋਂ ਬਾਅਦ ਰਾਜਾਂ ਨੇ ਮੀਟਿੰਗ ਹੁੰਦੀ ਆ, ਜਾਂ ਲੰਗਿਆਂ ਨੇ ਮੀਟਿੰਗ ਹੁੰਦੀ ਆ, ਲਗਾਤਾਰ ਜਿਹੜੀਆਂ ਮੀਟਿੰਗਾਂ ਹੋਣ ਦਾ ਕੀ ਕਾਰਨ ਮੰਨੀਏ? ਕਾਂਗਰਸ ਨਾਲ ਕਦੇ ਕਿਸੇ ਟਾਈਮ ਵੀ ਜਾ ਸਕਦੇ ਜਾਂ ਕਾਂਗਰਸ ਨੂੰ ਲੈ ਸਕਦੀ?
ਦੇਖੋ, ਮੈਂ ਤਾਂ ਤੁਹਾਨੂੰ ਅੱਜ ਕਹੀ ਜਾਂਦਾ, ਉਹ ਤਾਂ ਸੱਦਾ ਦੇ ਰਹੇ ਆ। ਜੇ ਮੈਂ ਜਾਣਾ ਹੁੰਦਾ ਚਲਾ ਨਾ ਜਾਂਦਾ ਤਾਂ ਮੇਰਾ ਬੜਾ ਮਾਨ ਸਨਮਾਨ ਵੀ ਹੋਣਾ ਸੀ ਹੁਣ ਜੇ ਮੈਂ ਜਾਂਦਾ ਤਾਂ। ਤੇ ਉਹਨਾਂ ਨੇ ਇਸ ਤਰੀਕੇ ਨਾਲ ਮੈਨੂੰ ਬਿਠਾਉਣਾ ਸੀਗਾ ਵੀ ਆਹ ਬੰਦੇ ਦਾ ਵਿਰੋਧੀ ਆ ਇਹ ਪ੍ਰਧਾਨ ਦਾ, ਤੇ ਇਹਨੂੰ ਇੰਨਾ ਮਾਣ ਦਈਏ ਵੀ ਪ੍ਰਧਾਨ ਨਾਲੋਂ ਵੱਧ ਸਤਿਕਾਰ ਦਈਏ। ਉਹ ਸਤਿਕਾਰ ਦੇਣ ਦੇ ਲਈ ਤਾਂ ਸੱਦਾ ਬੁਲਾ ਦੇ ਰਹੇ ਸੀਗੇ। ਪਰ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਨਾ, ਜੀ ਜੰਤ ਤੇਰੇ ਧਾਰੇ ਪ੍ਰਭ ਡੋਰੀ ਹੱਥ ਮਾਰ, ਸੱਚੇ ਪਾਤਸ਼ਾਹ ਦੇ ਹੱਥ ਡੋਰੀ ਹੈ, ਜਿੱਧਰ ਨੂੰ ਲਿਜਾਊਗਾ ਚੰਗੇ ਰਸਤੇ ਤੋਰੂਗਾ। ਉਹ ਵਾਹਿਗੁਰੂ ਦਾ ਨਾਮ ਲੈਂਦੇ ਆ, ਉਹਦੀ ਉਸਤਤ ਕਰਦੇ ਆ, ਉਹ ਬੁਰਾ ਥੋੜ੍ਹੀ ਕਰੂਗਾ। ਉਹਨੇ ਚੰਗਾ ਰਾਹ ਬਣਾਇਆ ਹੋਊਗਾ, ਕੋਈ ਉਸ ਚੰਗੇ ਰਾਹ ਤੇ ਤੁਰਾਂਗੇ। ਲੋਕਾਂ ਦੀ ਸੇਵਾ ਲਈ ਇਸ ਸਿਆਸਤ ਵਿੱਚ ਆਏ ਆ, ਕੋਈ ਨਿੱਜੀ ਜਾਇਦਾਦਾਂ ਬਣਾਉਣ ਲਈ ਨਹੀਂ ਆਏ।
ਬਰਾੜ ਸਾਹਿਬ, ਪ੍ਰੋਗਰਾਮ ਸ਼ੁਰੂ ਹੁੰਦਾ ਤਾਂ ਜਗਸੀਰ ਸਿੰਘ ਜਿਹੜਾ ਸਰਪੰਚ ਸੀ ਇੱਥੋਂ ਦੇ, ਤੁਸੀਂ ਉਹਨਾਂ ਨੂੰ ਮਿਸ ਕੀਤਾ। ਜਦੋਂ ਹੁਣ ਮੈਂ ਗੱਲ ਕਰਨ ਲੱਗਾ ਉਦੋਂ ਤੁਸੀਂ ਉਹਨਾਂ ਨੂੰ ਮਿਸ ਕੀਤਾ, ਪਰ ਸੁੱਖੇ ਹੋਣਾ ਤੋਂ ਨਿਸ਼ਾਨੇ ਲਾਏ ਆ, ਉਹਨਾਂ ਦੇ ਬੇਟੇ ਆ ਜੀ।
ਮੈਂ ਤਾਂ ਯਾਰ ਕਿਸੇ ਦਾ ਨਾਂ ਹੀ ਨਹੀਂ ਲਿਆ, ਕਿਸੇ ਦੇ ਨਿਸ਼ਾਨੇ ਹੀ ਨਹੀਂ ਲਾਇਆ। ਉਹ
ਤੁਸੀਂ ਜਦੋਂ ਮਨਵੀਰੇ ਨੇ ਗੱਲ ਕੀਤੀ ਹੈ ਜੀ, ਉਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਅੱਜ ਨਾਲ ਹੋਣੇ ਸੀ ਨਾਲ ਨਹੀਂ ਗਏ।
ਹਾਂ, ਉਹ ਨਹੀਂ ਵਿਚਾਰੇ ਸੰਸਾਰ ਤੋਂ ਚਲੇ ਗਏ ਨਾ, ਤੇ ਜੇ ਸਾਡੇ ਨਾਲ ਨਹੀਂ ਹੈਗਾ ਕੋਈ ਤਾਂ ਇਸ ਗੱਲ ਦਾ ਉਹਨੂੰ ਪਛਤਾਵਾ ਹੋਣਾ ਚਾਹੀਦਾ। ਸਾਡਾ ਤਾਂ ਕਾਫਲਾ ਜਿਉਂਦਾ ਤਿਉਂ ਖੜਾ ਹੈ, ਸਾਡੇ ਤਾਂ ਲੋਕ ਉਵੇਂ ਨਾਲ ਖੜੇ ਆ, ਸਾਨੂੰ ਤਾਂ ਕੋਈ ਅਫਸੋਸ ਨਹੀਂ ਕਿਸੇ ਨਾਲ ਪਾਸੇ ਹੋਣ ਦਾ। ਇਹ ਚੰਗਿਆਂ ਨਾਲੋਂ ਟੁੱਟਣ ਦਾ ਅਫਸੋਸ ਹੋਣਾ ਚਾਹੀਦਾ। ਜੇ ਅਸੀਂ ਚੰਗਿਆਂ ਨਾਲੋਂ ਟੁੱਟਾਂਗੇ, ਸਾਡਾ ਸਰਪੰਚ ਸਾਡੇ ਵਿੱਚ ਨਹੀਂ ਰਿਹਾ, ਉਹ ਚੰਗਾ ਸੀ, ਅਸੀਂ ਮਹਿਸੂਸ ਕੀਤਾ ਨਾ ਕਿ ਸਾਡੇ ਨਾਲ ਨਹੀਂ ਯਾਰ, ਉਹ ਅੱਜ ਦੁਨੀਆ 'ਚ ਨਹੀਂ ਰਿਹਾ। ਤਾਂ ਇਸ ਕਰਕੇ ਵੀ ਜੇ ਕੋਈ ਸਾਡੇ ਨਾਲੋਂ ਪਾਸੇ ਹੋਇਆ, ਇਸ ਗੱਲ ਦੀ ਫਿਕਰਮੰਦੀ ਉਹਨੂੰ ਹੋਣੀ ਚਾਹੀਦੀ ਆ। ਸਾਨੂੰ ਇਸ ਗੱਲ ਦਾ ਫਿਕਰ ਨਹੀਂ, ਸਾਡਾ ਤਾਂ ਕਾਰਜ ਆ ਇਹ, ਸਾਡੀ ਤਾਂ ਸੇਵਾ ਹੈ। ਅਸੀਂ ਤਾਂ ਚੰਗੇ ਲੋਕਾਂ ਨੂੰ ਨਾਲ ਲੈ ਕੇ ਸਮਾਜ ਦੀ ਸੇਵਾ ਕਰਨੀ ਹੈ, ਨਗਰਾਂ ਦੀ, ਪਿੰਡਾਂ ਦੀ ਸੇਵਾ ਕਰਨੀ ਹੈ। ਤੇ ਜਿਹੜੇ ਨਹੀਂ ਲੋਕ ਨਾਲ ਇਸ ਗੱਲ ਨੂੰ ਉਹ ਪਛਤਾਉਣ। ਔਰ ਬਾਕੀ ਕਹੀ ਗੱਲ, ਜੇ ਤੁਸੀਂ ਕਹਿੰਦੇ ਹੋ ਮੈਂ ਕਿਸੇ ਦਾ ਮੈਂ ਕਿਸੇ ਦਾ ਨਾਂ ਨਹੀਂ ਲਿਆ, ਇਹ ਲੋਕ ਤਾਂ ਗਿਣਤੀ 'ਚ ਹੀ ਨਹੀਂ ਆਉਂਦੇ। ਇਹ ਤਾਂ ਗਿਣਤੀ 'ਚ ਆਉਂਦੇ ਨੇ ਆਹ ਲੋਕ ਜਿਹੜੇ ਮੇਰੇ ਨਾਲ ਖੜੇ ਨੇ, ਆਹ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਨੇ, ਜਿਹੜੇ ਸਾਥ ਦਿੰਦੇ ਨੇ, ਇਹ ਸਾਡੀ ਗਿਣਤੀ 'ਚ ਆਉਂਦੇ ਨੇ, ਇਹ ਸਾਡੇ ਖਾਬਾਂ ਖਿਆਲਾਂ 'ਚ ਆਉਂਦੇ ਨੇ, ਇਹਨਾਂ ਦਾ ਜ਼ਿਕਰ ਸਾਡੀਆਂ ਗੱਲਾਂ 'ਚ ਆ। ਤੇ ਮਤਲਬ ਜੇ ਜਿਨ੍ਹਾਂ ਨੇ ਠੱਗੀਆਂ ਮਾਰ ਲਈਆਂ, ਗਦਾਰੀਆਂ ਕਰ ਲਈਆਂ, ਧੋਖੇ ਦਿੱਤੇ, ਜਿਨ੍ਹਾਂ ਦੇ ਖੂਨ 'ਚ ਬੇਗੈਰਤੀ ਆ ਗਈ, ਉਹਨਾਂ ਨੂੰ ਥੋੜ੍ਹੀ ਯਾਦ ਕਰਾਂਗੇ, ਉਹ ਥੋੜ੍ਹੀ ਗਿਣਤੀ 'ਚ ਆਉਣਗੇ। ਗਿਣਤੀ 'ਚ ਚੰਗੇ ਲੋਕ ਆਉਂਦੇ ਹਮੇਸ਼ਾ।
ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ। ਸਾਡੇ ਨਾਲ ਸੀ ਕਮਲਜੀਤ ਸਿੰਘ ਬਰਾੜ, ਜਿਨ੍ਹਾਂ ਨੇ ਗੱਲਬਾਤ ਕੀਤੀ ਆ, ਜਿਹੜੇ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਜਿਹੜੀਆਂ ਲਗਾਤਾਰ ਜਿਹੜੀਆਂ ਰੈਲੀਆਂ ਕੀਤੀਆਂ ਜਾ ਰਹੀਆਂ, ਮੀਟਿੰਗਾਂ ਕੀਤੀਆਂ ਜਾ ਰਹੀਆਂ, ਤੇ ਉਸ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਰਾਜਾ ਵੜਿੰਗ ਦੇ ਉੱਤੇ ਨਿਸ਼ਾਨੇ ਵੀ ਲਾਏ ਆ ਤੇ ਗੱਲਾਂ ਗੱਲਾਂ ਦੇ ਵਿੱਚ ਜਿਹੜੀ ਪਿੰਡ ਪੱਧਰ ਤੇ ਜਿਹੜੇ ਨਿਸ਼ਾਨੇ ਵੀ ਉਹ ਲਾ ਗਏ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਲੰਗਿਆਣਾ।